ਪੰਜਾਬ ਦੌਰੇ ਤੇ ਆਏ ਦੇਸ਼ ਦੇ ਕੇਂਦਰੀ ਸੜਕੀ ਆਵਾਜਾਈ ਤੇ ਰਾਜਮਾਰਗ ਮੰਤਰੀ ਨੀਤਨ ਗੜਕਰੀ ਦਾ ਆਦਮਪੁਰ 에ਰਪੋਰਟ ਤੇ ਰਾਜੇਸ਼ ਬਾਗਾਜੇ ਤੇ ਰਣਜੀਤ ਪਵਾ ਜੀ ਸਮੇਤ ਹੋਰ ਭਾਜਪਾ ਆਗੂਆਂ ਨੇ ਇਕ ਸਵਾਗਤ ਕੀਤਾ। ਕੇਂਦਰੀ ਮੰਤਰੀ ਨੀਤਨ ਗੜਕਰੀ ਵਲੋਂ ਹੁਸ਼ਿਆਰਪੁਰ ਵਿਖੇ ਫਗਵਾੜਾ ਹੁਸ਼ਿਆਰਪੁਰ ਸੜਕ ਨੂੰ ਇਕੱਠਾ ਕਰਨਦਾਨੀ ਪੱਥਰ ਰੱਖਦੇ ਹੋਏ 4000 ਕਰੋੜ ਰੁਪਏ ਦੇ 29 ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ 12000 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਐਲਾਨ ਵੀ ਕੀਤਾ। खुशी है कि 2014 में आदरणीय नरेंद्र मोदी जी के नेतृत्व में हमारी सरकार आई और इस सरकार में हमने यह तय किया कि इस देश के इंफ्रास्ट्रक्चर को सबसे बड़ी प्राथमिकता दी गई पंजाब में 2014 में एनएच की लंबाई एक किलोमीटर थी और 2024 में वो बढ़कर चार किलोमीटर हो गई है और पिछले नौ साल में पंजाब में 2,540 किलोमीटर एनएस की लंबाई बढ़ी है राज्य में अड़तीस हजार रूपए करोड़ की लागत से एक हजार किलोमीटर की अट्ठावीस परियोजना पर काम चल रहा है और भारतमाला परियोजना में फेज वन में एक लाख करोड़ की लागत से 2,160 किलोमीटर के ग्रीनफील्ड एक्सप्रेसवे इकोनॉमिक कॉरिडोर एवं हाईवे का भी निर्माण किया जाएगा मैं जो बोलता हूँ वही होता है और वही डंके की चोट पर आपको कहता हूं आप इसलिए मेरे ऊपर विश्वास रखिए पंजाब को सुखी समृद्ध और संपन्न बनाना होगा तो पंजाब के किसानों को ऊर्जादाता बनाना होगा मुझे बहुत खुशी है कि आने वाले समय में पंजाब के विकास में मेरे विभाग की ओर से जो सहयोग करने का अवसर मुझे प्रधानमंत्री जी ने दिया इसके लिए मैं बहुत ही ਉਨਕੇ প্রতি आभार व्यक्त ਕਰਤਾ ہوں જય ਜੀ ਦੀ ਰਾਜ જય ਜੀ ਦੀ ਰਾਜ ਗੜકરી ਜੀ ਕੋ જય શ્રી ਰਾਜ જય ਜੀ ਦੀ ਰਾਜ بڑی ਮੈਂ ਸਮਝਦਾ ਵੀ ਇੱਕ ਦੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਗੜકરી ਸਾਹਿਬ ਨੂੰ ਫਰਕ ਨਹੀਂ ਪੈਂਦਾ ਪਤਾ ਨਹੀਂ ਕਿੰਨੇ ਕੀ ਚੀਫ ਮਿਨਿਸਟਰ ਕਿੰਨੇ ਐਮਪੀ ਸਾਹਿਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਆ ਤੇ ਮਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ ਉੱਥੇ ਸਾਰੇ ਐਮਪੀ ਸਾਹਿਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜ਼ਾ ਪੰਤਾ ਇਹਨਾਂ ਦੇ ਸਿੱਲਾਂਕ ਸਾਥੀਆਂ ਨੇ ਤੇ ਕੋਠੀ ਦੀ ਹੈ ਦਫ਼ਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ ਤੇ ਜਿਵੇਂ ਮੈਂ ਸਟੇਜ ਤੇ ਵੀ ਕਿਹਾ ਗਟਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਭ ਮੈਂ ਸਾਰੇ ਐਮਪੀਜ਼ ਨੂੰ ਸਾਰਿਆਂ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਚੀਫ ਮਿਨਿਸਟਰ ਸਾਹਿਬ ਨਹੀਂ ਆ ਰਹੇ ਉਹ ਵੀ ਰਹੁ ਚੱਕਰ ਹੋ ਗਿਆ ਤੇ ਮਨ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲਾ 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 ਕਰ ਰੱਖੀ ਹੈ ਵੀ ਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ ਤੇ ਜਦੋਂ ਪੈਸੇ ਦੇਣ ਆਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ ਉਹ ਹੈਲੀਕਾਪਟਰ ਦਾ ਮਨੂ ਹੀ ਡਿਸੀਜਿੰਦਾ ਸੀ ਸਾਰੇ ਡਿਸੀਜਿੰਦੇ ਵੀ ਇਸ ਮਸੂਮ ਚੀ ਨਹੀਂ ਆਣਾ ਹੈਲੀਕਾਪਟਰ ਆ 2 ਘੰਟੇ ਚੰਡੀਗੜ੍ਹ ਘੜਾ ਮੈਂ ਪਹੁੰਚ ਗਿਆ ਉਹ ਵੀ ਆ ਸਕਦੇ ਸੀ ਇੱਕੋ ਸਵਾਲ ਕਹੂੰਗਾ ਕਿ ਉਹਨਕੇ ਪਾਉਂ ਮੈਂ ਮਹਿੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਲਿਆਦੇ ਅਸੀਂ ਗੱਡੀਆਂ 'ਚ ਤੁਰੇ ਫਿਰਾਂ ਭਾਈ ਜਾਂਦੇ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਇਹ ਹੈਲੀਕਾਪਟਰ ਦੇ ਘਰੋਂ ਹੀ ਨਿਕਲਦੇ ਚੜ੍ਹਨਾ ਹੈਲੀਕਾਪਟਰ 'ਚ ਅੱਜ ਜਦੋਂ ਵਕਾਸੀ ਗਿਆ ਗਏ ਤੇਰੀ ਸਾਹਿਬ 4000 ਕਰੋੜ ਦਾ ਇੱਥੇ ਕੰਮ ਕਰਕੇ ਗਏ ਐ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖਿਆ ਸੋਮ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ 'ਸੇ ਬਾਤ ਪਰਸੂ ਕਰਕੇ ਕਰੂੰਗਾ ਜਾਜੋ ਦੇ ਹੁਣ ਇਹ ਨਿਵੇੜਾ ਹੋ ਜਾਣਾ ਸੀਗਾ 1 ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਚਾਹੇ ਐਕਸਪ੍ਰੈਸ ਹੋਏ ਐ ਚਾਹੇ ਇਕਨੋਮਿਕ ਕਾਰੀਡੋਰ ਦੇ ਤਹਿਤ ਐ ਦੇਖੋ ਗੱਲਾਂ ਕਰਨੀਆਂ ਬਹੁਤ ਸੁਗੱਲੀਆਂ ਪਰ ਗੱਡਕੜ ਸਾਹਿਬ ਮੰਨਿਆ ਅਗਵਾਈ ਜਾ ਨਹੀਂ ਉੱਡਿਆ ਚਾਪਰ ਨਹੀਂ ਉੱਡਿਆ ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ ਹੈ ਮੈਂ ਮੰਤਰੀ ਆ ਸਕਦਾ ਸਰ ਕੋਈ ਮੰਤਰੀ ਆ ਜਾਂਦੇ ਕੋਈ ਸੰਤਰੀ ਆ ਜਾਂਦੇ ਸ਼ੋਭਾ ਨਹੀਂ ਦਿੰਦਾ ਇਹ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਵ ਦੱਸਿਆ ਖੁਦ ਆਪਣਾ ਗੱਡਕੜੀ ਸਾਹਿਬ ਨੇ ਪੰਜਾਬ ਦੇ ਨਾਲ ਮੈਂ ਹਰੇਕ ਜਿੱਤੇ ਮੌਕਾ ਲੱਗਿਆ ਚਾਹੇ ਕਰਤਾਰਪੁਰ ਲੰਘੇ ਵਾਲਾ ਮਸਲਾ ਸੀਗਾ ਚਾਹੇ ਹੋਰ ਵੀ ਸ਼ਾਹਪੁਰ ਕੰਡੀਬ ਰਾਜ ਵਾਲਾ ਜਿਹੜਾ ਮਸਲਾ ਸੀਗਾ ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹਨੇ ਤਾਂ ਹੀ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਪੰਜਾਬ ਦੇ ਇੰਵੈਸਟਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰੀ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ ਕੋਈ ਕੰਮ ਕਹਿਣ ਵਾਲਾ ਤਾਂ ਹੋਵੇ ਸਾਬ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ ਸਾਬ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਹੈ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਆ ਕੰਮ ਪਿਆਰਾ ਚੰਮ ਪਿਆਰਾ ਨਹੀਂ ਗਡਕਰੀ ਸਾਹਿਬ ਦੀ ਕਿਸੇ ਨੇ ਕਿਤੇ ਮੈਂ ਕਿਤੇ ਕਿਸੇ ਹਾਈਵੇ ਤੇ ਫੋਟੋ ਨਹੀਂ ਦੇਖੀ ਤੇ ਸਾਡੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਮਿਨਿਸਟਰ ਸਾਹਿਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰਮ ਜੰਦਰੂ ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਆ ਤੇ ਉਹਨਾਂ ਨੂੰ ਕੋ ਬਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀਆਂ ਦੇ ਐਮਪੀ ਸਾਹਿਬਾਨ ਗਣਕਰੀ ਜੀ ਦਾ ਨਾਮ ਲੈਂਦੇ ਐ ਪ੍ਰਧਾਨ ਮੰਤਰੀ ਦਾ ਨਾਮ ਲੈਂਦੇ ਐ ਪਰ ਭਗਵੰਤ ਮਾਨ ਜੀ ਨੂੰ ਦੇਖੋ ਬਹੁਤ ਹੀ ਅੱਜ ਦੇ ਹੋਰ ਸਿੰਘ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦਾ ਵੀ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਹਾਂ ਦੇਖੋ ਉਹ ਹੋ ਸਕਦਾ ਵੀ ਦੂਜੀ ਪਾਰਟੀਆਂ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਛਿਣਾ ਦੇਣਾ ਤੁਹਾਡੇ ਤੋਂ ਕਿਹੜੇ ਲੁਕੇ ਐ ਸੋਡੇ ਤੋਂ ਕਿਹੜੇ ਲੁਕੇ ਚੁਲੇ ਇੱਥੇ ਆ ਕੇ ਚਲੇ ਗਏ ਤੇ ਦਿੱਤਾ ਕੁਰਸੀਆਂ ਲੱਗੀਆਂ ਲੀਡਰਸ਼ਿਪ ਇੱਥੇ ਜਿਹੜਾ ਆ ਕੇ ਤੁਰ ਗਏ ਸਾਹਿਬ ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰ ਗਏ ਵਾਪਸ ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆਂ ਵੀ 1500 ਜਿਹੜਾ 53 ਕਰੋੜ ਦਾ ਸ਼ਾਪੂ ਨੂੰ ਪੈਕੇ ਜਿੰਨ ਦਿੱਤਾ ਪਰ ਪਹਿਲੀ ਜਿਹੜੀ ਫੋਰ ਲਾਈਨ ਜਲੰਧਰ ਤੋਂ ਸ਼ਾਪੂ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਅਜੇ ਤੱਕ ਬਣ ਕੇ ਤਿਆਰੀ ਨਹੀਂ ਹੈ ਉਹ ਜਿਹੜੀ ਹੈ ਉਹੀ ਤੱਕ ਕਹਿ ਰਹੇ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲਾ ਆਈ ਤਾਂ ਗੱਲਬਾਤ ਨਾਲ ਸੋਲਦੇ ਸਾਹਿਬ ਲਾ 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 ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ ਟਾਲੀ ਸੁਣਨਾ ਹੱਤਾਂ ਨਾਲ ਵੇਖਦੀ ਹੈ ਬੈਠ ਕੇ ਮਸਲੇ ਹੱਲ ਕਰਾਓ ਠੀਕ ਇਹ ਉਹਨਾਂ ਨੇ ਆਇਆ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਬੁਲਾ ਕੇ ਜਿੱਥੇ ਜਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਹੈ ਗੱਲ ਕਿਸੇ ਹੋਰ ਦੇ ਪਾਣਾ ਚਾਹੁੰਦੇ ਆ ਪਰ ਗੱਜੋ ਨੂੰ ਲੈ ਕੇ ਇਹ ਮੇਰੇ ਗੱਠ ਜੋੜਾ ਗੱਠ ਜੋੜਾ ਪਾਟੇ ਪਿਆ ਗੱਠ ਜੋੜ ਸਾਰਾ ਤੁਹਾਡੇ ਸਾਹਮਣੇ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ he has more than 5 years experience in the same line he used to work with reputed companies agencies as well local builders with brothers he is professional by plumbing electrician masonry work carpentry for more information please contact him at www.checktrade.com id number 921760 Shamra Chander, call center. Call him on this number: zero seven four triple eight four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ